ਮੈਨੂੰ ਤਾਂ ਐਂ ਲੱਗਦਾ ਮੈਂ ਸੱਚੀ ਗਿਆ ਹੋਇਆ ਸੀ ਬਾਬੇ ਕੋਲੇ ਤੇ ਮੈਂ ਫੇਰ ਤੁਹਾਡੇ ਕੋਲ ਆਇਆ, ਹੋਰ ਕੀ ਚਾਹੀਦਾ ਜੀ? ਕੋਈ ਵੀ ਇਨਸਾਨ ਆ ਗਿਆ ਚਾਹੂਗਾ ਮੇਰਾ ਦੁਬਾਰਾ ਜਨਮ ਹੋ ਜਾਏ ਉਸ ਹਾਲ 'ਚ, ਤੇ ਮੇਰਾ ਤਾਂ ਸਹੀ ਮੈਨੇ ਜੀ ਦੁਬਾਰਾ ਹੋਇਆ, ਮੈਂ ਉੱਥੇ ਹੀ ਆਇਆ ਸੀ।
ਹੂੰ ਹਾਂ ਬਿਲਕੁਲ।
ਅਰਦਾਸ ਹੀ ਕਰ ਸਕਦੇ ਹਾਂ ਵੀ ਛੇਤੀ ਤੋਂ ਛੇਤੀ ਬਾਈ ਠੀਕ ਹੋਵੇ।
ਬਾਈ, ਤੁਸੀਂ ਦੱਸ ਰਹੇ ਸੀਗੇ ਸਿਸਟਰ ਹੁਣਾਂ ਦੇ।
ਜੀ ਜੀ ਹਾਂਜੀ, ਬਾਈ ਹੁਣਾਂ ਦੇ ਭੈਣ ਹੁਣਾਂ ਨੇ ਸਪੈਸ਼ਲ ਕਿਹਾ ਕਿ ਵੀਰੇ ਹੁਣੀ ਜਾ ਕੇ ਆਉਣ ਉੱਥੇ ਤੇ ਸਾਰੀ ਫੈਮਿਲੀ ਨੂੰ ਵੀ ਮਿਲ ਕੇ ਆਉਣ, ਉਹਨਾਂ ਨੂੰ ਵੀ ਹੌਸਲਾ ਹੋਊਗਾ। ਵੈਸੇ ਹੁਣ ਡਾਕਟਰ ਨੇ ਤੇ ਅੰਦਰ ਫੈਮਿਲੀ ਨੇ ਦੱਸਿਆ ਕਿ ਵੀਰੇ ਹੁਣੀ ਰਿਕਵਰ ਕਰ ਰਿਹਾ, ਠੀਕ ਹੋ ਰਿਹਾ, ਕਿਉਂਕਿ ਜਦੋਂ ਸਾਡੇ ਦਿਲ ਨੂੰ ਪੇਨ ਹੁੰਦੀ ਆ ਹਨਾ, ਤੇ ਅੰਦਰੋਂ ਆਪਾਂ ਕਹਿੰਦੇ ਆ ਕਿ ਯਾਰ ਉਹ ਠੀਕ ਹੋਵੇ, ਤਾਂ ਇਹ ਸੁਣਦਾ ਕਿਤੇ ਨਾ ਕਿਤੇ ਵਾਹਿਗੁਰੂ ਸੁਣਦਾ ਹਨਾ, ਤੇ ਉਹ ਪੂਰੀਆਂ ਤਾਂ ਹੁੰਦੀਆਂ ਹੁੰਦੀਆਂ ਵੀਰੇ।
ਬਿਲਕੁਲ ਬਿਲਕੁਲ। ਹੂੰ ਬਾਈ YudhvirManak ਸਾਡੇ ਨਾਲ ਨੇ। ਬਾਈ, ਤੁਸੀਂ ਅੱਜ ਅ, ਰਾਜਵੀਰ ਬਾਈ ਹੁਣਾਂ ਦਾ ਪਤਾ ਲੈਣ ਆਏ ਹੋ ਔਰ ਹਾਲਾਤ ਨਾਜ਼ੁਕ ਸੀਗੇ, ਥੋੜੇ ਜਿਹੇ ਵੀ ਠੀਕ ਹੋਏ ਨੇ, ਤੇ ਇਹ ਵੀ ਪਤਾ ਲੱਗਿਆ ਕਿ ਤੁਹਾਡੇ ਸਿਸਟਰ ਹੁਣਾਂ ਨੇ ਤੁਹਾਨੂੰ ਕਹਿ ਕੇ ਔਰ ਭੇਜਿਆ, ਤੇ ਅ, ਕਿਵੇਂ ਤੁਸੀਂ ਅੰਦਰ ਜਾ ਕੇ ਆਏ ਹੋ?
ਹਾਂਜੀ ਹਾਂਜੀ ਹਾਂਜੀ। ਮੈਂ ਉਹ ਬਿਮਾਰ ਨੇ, ਬਾਕੀ ਅਫਸੋਸ ਦੀ ਗੱਲ ਹੈ ਜੀ, ਬਹੁਤ ਜ਼ਿਆਦਾ ਅਫਸੋਸ ਦੀ ਗੱਲ ਹੈ।
ਰਿਕਵਰ ਕਰ ਰਿਹਾ ਤਾਂ
ਉਹ ਰਿਕਵਰ ਕਰ ਰਿਹਾ ਬਾਈ ਹੁਣ ਦੱਸ ਰਹੇ ਨੇ, ਬਹੁਤ ਖੁਸ਼ੀ ਦੀ ਗੱਲ ਹੈ ਵੀ ਰਿਕਵਰ ਕਰ ਰਹੇ ਆ, ਪਰ ਫਿਰ ਵੀ ਜਿਹੜਾ ਹਸਪਤਾਲ ਆਏ ਨੇ, ਅਫਸੋਸ ਦੀ ਗੱਲ ਹੈ ਜੀ, ਹੋਰ ਕੀ ਕਹਿ ਸਕਦਾ ਹਾਂ।
ਬਿਲਕੁਲ, ਕਿਉਂਕਿ ਬਾਈ ਵੀ ਇਹਨਾਂ ਹਾਲਾਤਾਂ ਚੋਂ ਨਿਕਲ ਕੇ ਆਏ ਨੇ ਅੱਜ, ਪਰ ਕੀ ਕਹਿੰਦੇ ਨਾ ਵੀ ਭਰਾ ਹੀ ਭਰਾ ਦੀਆਂ ਬਾਹਾਂ ਹੁੰਦੇ ਨੇ। ਇੰਡਸਟਰੀ ਇੱਕ ਭਾਈਚਾਰਾ ਆ, ਇੱਕ ਪਿਆਰ ਆ, ਇੱਕ ਇਹ ਸੰਦੇਸ਼ ਹੈ ਕਿ ਇੱਕ ਦੂਜੇ ਲਈ ਖੜਦੇ ਆ। ਔਰ ਬਾਈ, ਤੁਸੀਂ ਅੱਜ ਆਏ ਹੋ, ਤੁਹਾਡਾ ਧੰਨਵਾਦ ਕਿ ਤੁਸੀਂ ਬਾਈ ਹੁਣਾਂ ਦਾ ਪਤਾ ਲੈਣ ਲਈ ਆਏ ਹੋ।
ਲੈ
ਸਾਡਾ ਸਾਰਿਆਂ ਦਾ ਆਪਣਾ ਫਰਜ਼ ਬਣਦਾ ਜੀ।
ਬਾਈ ਧੰਨਵਾਦ ਦੀ ਕਿਹੜੀ ਗੱਲ ਬਾਈ, ਮੈਨੂੰ ਤਾਂ ਐਂ ਲੱਗਦਾ ਮੈਂ ਸੱਚੀ ਗਿਆ ਹੋਇਆ ਸੀ ਬਾਬੇ ਕੋਲੇ ਤੇ ਮੈਂ ਫੇਰ ਤੁਹਾਡੇ ਕੋਲ ਆਇਆ, ਹੋਰ ਕੀ ਚਾਹੀਦਾ ਜੀ ਮੈਨੂੰ?
ਹੂੰ
ਕੋਈ ਵੀ ਇਨਸਾਨ ਆ ਗਿਆ ਚਾਹੂਗਾ ਮੇਰਾ ਦੁਬਾਰਾ ਜਨਮ ਹੋ ਜਾਏ ਉਸ ਹਾਲ 'ਚ, ਤੇ ਮੇਰਾ ਤਾਂ ਸਹੀ ਮੈਨੇ ਜੀ ਦੁਬਾਰਾ ਹੋਇਆ, ਮੈਂ ਉੱਥੇ ਹੀ ਆਇਆ ਸੀ।
ਹੂੰ
ਬਾਈ ਲਈ ਅਰਦਾਸ ਕਰਦੇ ਹਾਂ ਰਾਜਵੀਰ।
ਹਾਂ ਬਿਲਕੁਲ।
ਅਰਦਾਸ ਹੀ ਕਰ ਸਕਦੇ ਹਾਂ ਵੀ ਛੇਤੀ ਤੋਂ ਛੇਤੀ ਬਾਈ ਠੀਕ ਹੋਵੇ।
ਬਾਈ, ਤੁਸੀਂ ਦੱਸ ਰਹੇ ਸੀਗੇ ਸਿਸਟਰ ਹੁਣਾਂ ਦੇ।
ਜੀ ਜੀ ਹਾਂਜੀ, ਬਾਈ ਹੁਣਾਂ ਦੇ ਭੈਣ ਹੁਣਾਂ ਨੇ ਸਪੈਸ਼ਲ ਕਿਹਾ ਕਿ ਵੀਰੇ ਹੁਣੀ ਜਾ ਕੇ ਆਉਣ ਉੱਥੇ ਤੇ ਸਾਰੀ ਫੈਮਿਲੀ ਨੂੰ ਵੀ ਮਿਲ ਕੇ ਆਉਣ, ਉਹਨਾਂ ਨੂੰ ਵੀ ਹੌਸਲਾ ਹੋਊਗਾ। ਵੈਸੇ ਹੁਣ ਡਾਕਟਰ ਨੇ ਤੇ ਅੰਦਰ ਫੈਮਿਲੀ ਨੇ ਦੱਸਿਆ ਕਿ ਵੀਰੇ ਹੁਣੀ ਰਿਕਵਰ ਕਰ ਰਿਹਾ, ਠੀਕ ਹੋ ਰਿਹਾ, ਬਹੁਤ ਜਲਦੀ ਵੀਰੇ ਠੀਕ ਹੋਣਗੇ। ਵੀਰਾ ਵੀ ਜਦੋਂ ਬਿਮਾਰ ਹੋਇਆ ਤਾਂ ਸੇਮ ਹੋਇਆ ਸੀ ਬਿਲਕੁਲ, ਤੇ ਵੀਰੇ ਹੁਣਾਂ ਨੇ ਵੀ ਰਿਕਵਰੀ ਕੀਤੀ, ਆਪਣੇ ਨਾਲ ਖੜੇ ਆ।
ਹੂੰ ਬਿਲਕੁਲ
ਤੇ ਇੱਥੇ ਇੱਕੋ ਹੀ ਗੱਲ ਆ ਵੀਰੇ ਵੀ ਲੋਕਾਂ ਦੀਆਂ ਦੁਆਵਾਂ ਲੱਗਦੀਆਂ ਨੇ ਆਪਣੇ ਸਾਰੇ ਭੈਣ ਭਰਾਵਾਂ ਦੀਆਂ, ਕਿਉਂਕਿ ਜਦੋਂ ਸਾਡੇ ਦਿਲ ਨੂੰ ਪੇਨ ਹੁੰਦੀ ਆ ਹਨਾ, ਤੇ ਅੰਦਰੋਂ ਆਪਾਂ ਕਹਿੰਦੇ ਆ ਕਿ ਯਾਰ ਉਹ ਠੀਕ ਹੋਵੇ, ਤਾਂ ਇਹ ਸੁਣਦਾ ਕਿਤੇ ਨਾ ਕਿਤੇ ਵਾਹਿਗੁਰੂ ਸੁਣਦਾ ਹਨਾ, ਤੇ ਉਹ ਪੂਰੀਆਂ ਤਾਂ ਹੁੰਦੀਆਂ ਹੁੰਦੀਆਂ ਵੀਰੇ।
ਬਿਲਕੁਲ ਬਿਲਕੁਲ। ਹੂੰ
ਤੇ ਅਸੀਂ ਵੀ ਸਾਰੇ ਅਰਦਾਸ ਕਰਦੇ ਹਾਂ ਯੁ- ਰਾਜਵੀਰ ਬਾਈ ਹੁਣੀ ਜਲਦੀ ਵੀਰੇ ਠੀਕ ਹੋ ਕੇ ਆਉਣ, ਕਿਉਂਕਿ ਯਾਰ ਉਹਨਾਂ ਨੂੰ ਤਾਂ ਦੇਖ ਕੇ ਵੈਸੇ ਹੀ ਸਾਨੂੰ ਬੜਾ ਚਾਅ ਚੜ੍ਹਦਾ ਸੀ ਸਾਰਿਆਂ ਨੂੰ ਆਪਾਂ ਨੂੰ ਹਨਾ।
ਬਿਲਕੁਲ ਬਿਲਕੁਲ ਬਿਲਕੁਲ
ਤੇ ਵੀਰੇ ਹੁਣਾਂ ਦਾ ਸਾਰਾ ਬਹੁਤ ਵਧੀਆ ਸੀਗਾ ਤੇ ਬਿਲਕੁਲ ਠੀਕ ਹੋ ਕੇ ਬਹੁਤ ਜਲਦੀ ਵੀਰੇ ਆਉਣਗੇ ਜੀ ਸਾਰੇ।
ਬਿਲਕੁਲ। ਜਿੱਦਾਂ ਬਾਈ ਹੁਣਾਂ ਲਈ ਦੁਆਵਾਂ ਨੇ ਕੰਮ ਕੀਤਾ, ਰਾਜਵੀਰ ਬਾਈ ਲਈ ਵੀ ਦੁਆਵਾਂ ਕੰਮ ਕਰਨਗੀਆਂ।
ਦਵਾਵਾਂ ਬਿਲਕੁਲ ਜੀ ਬਿਲਕੁਲ, ਦਵਾਈਆਂ ਤਾਂ ਹੀ ਕੰਮ ਕਰਦੀਆਂ ਜੀ, ਦਵਾਵਾਂ ਨਾਲ ਕੰਮ ਕਰਦੀਆਂ, ਕਿਉਂਕਿ ਦਵਾਈਆਂ ਫੇਲ ਹੋ ਸਕਦੀਆਂ, ਦਵਾਵਾਂ ਫੇਲ ਨਹੀਂ ਹੋ ਸਕਦੀਆਂ।
ਦਵਾਈਆਂ ਫੇਲ ਹੋ ਜਾਂਦੀਆਂ, ਦੁਆਵਾਂ ਕੰਮ ਕਰ। ਬਿਲਕੁਲ ਸਹੀ, ਬਿਲਕੁਲ।
ਠੀਕ ਹੈ ਜੀ।
ਸੋ ਇਹ ਸਨ YudhvirManak, ਉਹ ਵੀ ਇਸ ਕੰਡੀਸ਼ਨ ਦੇ ਵਿੱਚੋਂ ਨਿਕਲ ਕੇ ਗਏ ਨੇ ਔਰ ਉਹਨਾਂ ਨੂੰ ਪਤਾ ਕੈਸੇ ਹਾਲਾਤ ਨੇ, ਪਰ ਕਹਿ ਸਕਦੇ ਕਿਉਂਕਿ ਇਹਨਾਂ ਨੇ YudhvirManak ਹੋਣਾ ਲਈ ਵੀ ਦੁਆਵਾਂ ਨੇ ਹੀ ਕੰਮ ਕੀਤਾ ਸੀਗਾ ਔਰ ਅੱਜ ਸਾਡੇ ਵਿਚਕਾਰ ਖੜੇ ਨੇ ਔਰ ਪਤਾ ਲੈਣ ਆਏ ਨੇ ਰਾਜਵੀਰ ਜਵੰਦੇ ਬਾਈ ਹੋਰਾਂ ਦਾ। ਔਰ ਉਹਨਾਂ ਦਾ ਕਹਿਣਾ ਇਹੀ ਹੈ ਕਿ ਦੁਆਵਾਂ ਹੀ ਕੰਮ ਕਰਨਗੀਆਂ, ਦਵਾਈਆਂ ਤਾਂ ਹੀ ਕੰਮ ਕਰਦੀਆਂ ਜਦੋਂ ਦੁਆਵਾਂ ਨਾਲ ਹੋਣ। ਕੈਮਰਾਮੈਨ ਜਗਦੀਸ਼ ਦੇ ਨਾਲ ਮੈਂ ਪਰਮ, ਤੁਸੀਂ ਦੇਖ ਰਹੇ ਹੋ ਰੋਜ਼ਾਨਾ ਸਪੋਕਸਮੈਨ।